Lok Awaz Sukhdev Singh YouTube channel. ਮੈਂ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਜਿਹੜੀ ਉਹ ਸਾਂਝੀ ਕਰਾਂਗਾ। ਆਪ ਸਭ ਦਰਸ਼ਕਾਂ ਦਾ ਇਸ ਚੈਨਲ ਤੇ ਆਉਣ ਦਾ ਸਵਾਗਤ ਹੈ। ਇਹ ਜਾਣਕਾਰੀ ਭਿੰਡੀਆਂ ਦੀ ਫਸਲ ਬਾਰੇ ਹੈ। ਜਿੱਦਾਂ ਆਪਾਂ ਘਰਾਂ ਦੇ ਵਿੱਚ ਲਾ ਲੈਂਦੇ ਹਾਂ, ਆ ਜਿਹੜੇ ਇਹਦੀ ਭਿੰਡੀਆਂ ਦੀ ਖੇਤੀ ਕਿਸਾਨ ਕਰਦੇ ਨੇ, ਉਹਨਾਂ ਵਾਸਤੇ ਬੜੀ ਇਹ ਲਾਹੇਵੰਦ ਹੈ। ਇਹ ਆਪਾਂ ਇਹਦੇ ਤੋਂ ਕਿਵੇਂ ਜ਼ਿਆਦਾ ਮੁਨਾਫਾ ਲੈ ਸਕਦੇ ਹਾਂ, ਕਿਵੇਂ ਜ਼ਿਆਦਾ ਫਲ ਲੈ ਸਕਦੇ ਹਾਂ। ਇਹ ਇੱਕ ਮੈਂ ਇੱਥੇ ਆਸਟ੍ਰੇਲੀਆ ਆਪਣੇ ਘਰ ਦੇ ਵਿੱਚ ਸਬਜ਼ੀ ਲਾਈ ਹੈ, ਉਹਦੇ ਉੱਤੇ ਮੇਰਾ ਛੋਟਾ ਜਿਹਾ ਤਜਰਬਾ ਵੀ ਹੈ। ਇਹ ਤਜਰਬੇ ਨੂੰ ਅਗਾਂਹ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਨੂੰ ਇਸ ਦਾ ਲਾਭ ਮਿਲ ਸਕੇ ਅਤੇ ਇਹ ਜਾਣਕਾਰੀ ਸਾਂਝੀ ਕਰ ਸਕੀਏ, ਤਾਂ ਕਿ ਆਮ ਲੋਕਾਂ ਦੇ ਘਰ ਜਗ੍ਹਾ ਥੋੜ੍ਹੀ ਹੋਣ ਕਰਕੇ ਵੀ ਉਹਨੂੰ ਕਿਵੇਂ ਆਪਾਂ ਲਾਭ ਦੇ ਵਿੱਚ ਇਹ ਲੈ ਸਕਦੇ ਹਾਂ, ਆਪਾਂ ਘਰੇਲੂ ਸਬਜ਼ੀਆਂ ਕਿਵੇਂ ਲਾ ਸਕਦੇ ਹਾਂ ਅਤੇ ਕਿਵੇਂ ਆਪਾਂ ਉਹਦੀ ਜ਼ਿਆਦਾ ਸਬਜ਼ੀ ਲੈ ਸਕਦੇ ਹਾਂ। ਇਹ ਇਹਦੇ ਉੱਤੇ ਹੁਣ ਆਪ ਜੀ ਨਾਲ ਸਾਹਮਣੇ ਮੈਂ ਭਿੰਡੀਆਂ ਦੀ ਤੁਹਾਨੂੰ ਫਸਲ ਵਿਖਾ ਰਿਹਾ ਕਿ ਜਿਹੜੀ ਮੈਂ ਇੱਥੇ ਘਰ ਦੇ ਵਿੱਚ ਲਾਈ ਹੋਈ ਹੈ ਅਤੇ ਉਹ ਸਾਂਝੀ ਕਰ ਰਿਹਾ। ਆਹ ਹੈਗੀ ਜੀ ਭਿੰਡੀਆਂ ਦੀ ਫਸਲ। ਨਾਲ ਨਾਲ ਮੈਂ ਇਹਦੇ ਕਰੇਲੇ ਕਰੂਲੇ ਵੀ ਲਾਏ ਹੋਏ ਇੱਥੇ। ਆਮ ਆਮ ਦੇਖੋ ਆਹ ਗਮਲਿਆਂ ਦੇ ਵਿੱਚ ਹੀ। ਇਹ ਆਹ ਥੋੜ੍ਹੀ ਜਿਹੀ ਜਗ੍ਹਾ ਹੈ, ਇਹਦੇ ਉੱਤੋਂ ਮੈਂ ਇਹਦੀਆਂ ਆਹ ਜਿਹੜੀ ਫੁੱਟਿੰਗ ਹੋਈ, ਇਹ ਕਿਹੜੇ ਕਾਰਨਾਂ ਕਰਕੇ ਇਸ ਤਰ੍ਹਾਂ ਫੁੱਟਦੀ ਹੈ ਸਬਜ਼ੀ, ਉਹ ਮੈਂ ਸਾਰਾ ਤੁਹਾਨੂੰ ਵਿਖਾਲਦਾ ਅਤੇ ਇਹ ਕਿਵੇਂ ਫਲ ਜ਼ਿਆਦਾ ਲਿਆ। ਆਹ ਦੇਖੋ, ਭਿੰਡੀ ਦਾ ਅੱਜ ਦਾ ਫੁੱਲ ਆ, ਹੁਣ ਇਹ ਬਣ ਚੁੱਕਾ ਆ ਅਤੇ ਆਹ ਛੋਟਾ ਹੋ ਗਿਆ, ਸਵੇਰੇ ਕਾਫੀ ਵੱਡੇ ਸਨ। ਅਤੇ ਆਹ ਦੇਖੋ, ਇਹਦੀ ਇਸ ਤਰ੍ਹਾਂ ਸ਼ਾਖ ਫੁੱਟਣ ਦਾ ਮਤਲਬ ਵੀ ਇਹਦਾ ਜਿਹੜੇ ਐਡਾ ਕੁ ਸਿਰਾ ਹੋ ਗਿਆ ਇੱਥੇ, ਅਤੇ ਇਹਨੂੰ ਉੱਪਰਲੀ ਜਿਹੜੀ ਕਰੂੰਬਲੀ ਹੁੰਦੀ ਆ, ਆਹ ਜਿਹੜੀ ਸਾਹਮਣੇ, ਇਹਨੂੰ ਮੈਂ ਉੱਤੋਂ ਮਰੁੰਡ ਦਿੱਤਾ ਸੀ। ਇਹਦੀ ਤਜਰਬੇ ਦੇ ਉੱਤੇ ਮੈਂ ਇਹ ਸਾਗ ਜਿਹੜੀ ਆ ਉਹ ਸਾਂਝੀ ਕੀਤੀ ਕਿਵੇਂ ਦਾ। ਇਹਦੇ ਨਾਲ ਨਾਲ ਆ ਹੁਣ ਮੈਂ ਵਿਖਾਵਾਂਗਾ ਕਿ ਇਹ ਬਹੁਤ ਵੱਡੇ ਬੂਟੇ ਜਿਹੜੇ ਆ ਤਾਂ ਤੱਕ ਫੈਲ ਜਾਂਦੇ ਆ ਬੜੇ। ਜਿਹੜਾ ਕਰੂੰਬਲੀ ਆਪਾਂ ਮਰੁੰਡੀ ਨਹੀਂ, ਉਹ ਲੰਮੀਆਂ ਹੋ ਗਈਆਂ ਗਾਂਹ ਉੱਤੇ, ਅਤੇ ਆਹ ਜਿਹੜੀਆਂ ਬਰਾਬਰ ਦੀਆਂ ਲੰਮੀਆਂ ਹੈ, ਮੈਂ ਤਿੰਨ ਚਾਰ ਦਿਨ ਪਹਿਲਾਂ ਕੱਟ ਵੀ ਦਿੱਤੀਆਂ ਉੱਤੋਂ, ਤਕਰੀਬਨ ਕਾਫੀ ਇਹ ਲੰਮੀਆਂ ਸਨ ਸਾਰੀਆਂ। ਅਤੇ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਇਹ ਜਾਣਕਾਰੀ ਦਿੰਦਾ ਵੀ ਜਿਹੜੀ ਮੈਂ ਕਰੂੰਬਲੀਆਂ ਉੱਤੋਂ ਮਰੁੰਡੀਆਂ, ਉਹ ਮੈਂ ਫਿਰ ਵਿੱਚ ਚਾਰ ਪੰਜ ਪੰਜ ਸੱਤ ਬੂਟੇ ਇਸੇ ਹੀ ਕਾਰਨ ਕਰਕੇ ਮੈਂ ਤਜਰਬੇ ਵਜੋਂ ਕੀਤੇ ਸੀ। ਆਹ ਦੇਖੋ, ਇਹਦੀ ਮੈਂ ਆ ਕਰੂੰਬਲੀ ਜਿਹੜੀ ਉੱਤੋਂ ਮਰੁੰਡ ਦਿੱਤੀ ਸੀ, ਆ ਕੇ ਤਾਂ ਪਤਾ ਲੱਗ ਸਕੇ। ਆਹ ਥੱਲਿਓਂ ਸ਼ਾਖਾਂ ਉਹ ਕਰੂੰਬਲੀ ਮਰੁੰਡਣ ਕਰਕੇ ਜਿਹੜੀਆਂ ਇਹ ਫੁੱਟੀਆਂ, ਆਹ ਜਿੰਨੀਆਂ ਵੀ ਸ਼ਾਖਾਂ ਫੁੱਟੀਆਂ, ਇਹ ਉਹ ਕਰੂੰਬਲੀ ਉੱਤੋਂ ਸਿਰੇ ਤੋਂ ਮਰੁੰਡ ਦੇਣਾ ਅਤੇ ਫਿਰ ਥੱਲਿਓਂ ਇਹ ਸ਼ਾਖਾ ਵੱਖਰੀਆਂ ਵੱਖਰੀਆਂ ਫੁੱਟ ਜਾਂਦੀਆਂ। ਇਹ ਜਿੰਨੀਆਂ ਸ਼ਾਖਾ ਫੁੱਟਦੀਆਂ ਨੇ ਉਨੀਆਂ ਨੂੰ ਇਹ ਫਲ ਲੱਗਦਾ। ਆਹ ਇੱਕ ਬੂਟੇ ਦੇ ਨਾਲ ਪੰਜ ਸੱਤ ਦਸ ਸ਼ਾਖਾਂ ਹੋਣਗੀਆਂ ਤੇ ਪੰਜ ਸੱਤ ਦਸ ਸ਼ਾਖਾਂ 'ਤੇ ਫੁੱਲ ਨਿਕਲਣਗੇ ਤੇ ਦਸ ਸ਼ਾਖਾਂ ਦਾ ਹੀ ਆਪਾਂ ਫਲ ਲਵਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਆ ਵੀ ਮੈਂ ਇਸੇ ਤਰ੍ਹਾਂ ਇਹ ਬੂਟਾ ਇੱਥੋਂ ਤੱਕ ਗਿਆ ਸੀ, ਇਹਨੂੰ ਮੈਂ ਉੱਤੋਂ ਇਹਦੀ ਵੀ ਮਰੂੰਡੀ ਸੀ ਅਤੇ ਇਹ ਥੱਲੋਂ ਫੁੱਟ ਆਇਆ। ਇਸੇ ਤਰ੍ਹਾਂ ਹੀ ਆਹ ਫਲ ਜਿਹੜਾ ਇਹ ਉਹ ਸ਼ਾਖ ਦਾ ਹੈ, ਇਹ ਸ਼ਾਖ ਤੋਂ ਆਪਾਂ ਨੂੰ ਫਲ ਜਿਹੜਾ ਉਹ ਨਜ਼ਰ ਆਉਂਦਾ ਪਿਆ। ਆਹ ਵੱਖ ਵੱਖ ਟਾਹਣੀਆਂ ਜਿੰਨੀਆਂ ਵੀ ਨਾਲ ਹੋਣੀਆਂ ਇਹ ਸਾਰਾ ਫਲ ਦੇਣਗੀਆਂ। ਆਹ ਵੇਖੋ, ਇਸੇ ਹੀ ਤਰ੍ਹਾਂ ਆ ਇਹ ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਹੈ ਭਿੰਡੀਆਂ ਦੀ ਫਸਲ ਤੋਂ ਫਲ ਆਪਾਂ ਵੱਧ ਲੈ ਸਕਦੇ ਹਾਂ। ਆਹ ਜਿਹੜੀ ਹੁਣ ਆਹ ਸ਼ਾਖ ਫੁੱਟ ਕੇ ਵੇਖੋ ਕਿੱਥੋਂ ਤੱਕ, ਇੱਕ ਦੋ ਤਿੰਨ ਚਾਰ ਪੰਜ ਸ਼ਾਖਾਂ ਵੱਡੀਆਂ ਹੋਈਆਂ ਅਤੇ ਚੌਵਾਂ ਪੰਜਾਂ ਸ਼ਾਖਾਂ ਨੂੰ ਹੀ ਫਲ ਲੱਗੇ ਹੋਏ ਆ। ਦੇਖ ਲਓ, ਹੁਣ ਆਹ ਬੂਟਾ ਇਹਦੇ ਨਾਲ ਇੱਕ ਦੋ ਤਿੰਨ ਚਾਰ ਪੰਜ ਪੰਜ ਛੇ ਸ਼ਾਖਾਂ ਨੇ। ਛੇ ਸ਼ਾਖਾਂ ਦੇ ਉੱਪਰ ਜਿਹੜੀਆਂ ਕਰੂੰਬੀਆਂ ਦੇ ਉੱਤੇ ਫਲ ਲੱਗ ਰਿਹਾ। ਠੀਕ ਹੈ, ਆਹ ਸਾਰਾ ਆਪਦੇ ਇਸੇ ਹੀ ਤਰ੍ਹਾਂ ਇਹ ਜਿਹੜੀਆਂ ਆਪਾਂ ਨਹੀਂ ਮਰੂੰਡੀਆਂ, ਠੀਕ ਹੈ, ਉਹ ਬੂਟੇ ਜਿਹੜੇ ਆ ਉਹ ਥੱਲਿਓਂ ਲੈ ਕੇ ਮੈਂ ਉੱਪਰ ਤੱਕ ਆਉਣਾ। ਉਹ ਵੇਖੋ, ਆਹ ਬੂਟੇ ਹੈਗੇ, ਇਹ ਬੂਟੇ ਇਹ ਬੂਟੇ ਹੈਗੇ ਆ ਥੱਲਿਓਂ ਲੈ ਕੇ ਉੱਪਰ ਤੱਕ ਕਿੰਨੇ ਲੰਮੇ ਹੋਏ ਆ। ਠੀਕ ਹੈ ਜੀ। ਇਹਨੂੰ ਕੋਈ ਸ਼ਾਖ ਨਹੀਂ ਫੁੱਟੀ, ਇਹ ਉੱਪਰ ਤੱਕ ਜਾਂਦੀ ਤੇ ਇਹਨੂੰ ਫੁੱਲ ਗਾੜੀ ਇੱਕ ਹੀ ਨਿਕਲਦਾ ਇੱਕ ਟਾਹਣੀ ਤੇ। ਆਪਾਂ ਜਿਹੜਾ ਦੋ ਤਿੰਨ ਦਿਨ ਬਾਅਦ ਇਹ ਤੋੜਦੇ ਹਾਂ, ਠੀਕ ਹੈ ਨਾ। ਜਿੱਥੇ ਇੱਕ ਨਿਕਲਦਾ ਇਹ ਤਾਂ ਮਤਲਬ ਇਹਨਾਂ ਦੀਆਂ ਜਿਹੜੀਆਂ ਸ਼ਾਖਾਂ ਫੁੱਟਦੀਆਂ। ਇਹ ਤੇ ਵੀ ਵੇਖੋ, ਆ ਮੈਂ ਸ਼ਾਖ ਜਿਹੜੀ ਫੁੱਟੀ ਆ ਇਹਦੀ ਤੇ ਇਹਦੇ ਵੀ ਉੱਤੋਂ ਆਹ ਕਰੂੰਬਲੀ ਮੈਂ ਇੱਥੋਂ ਜਿਹੜੀ ਸੀ ਸਿਰੇ ਦੇ ਉੱਤੋਂ ਮਰੁੰਡ ਦਿੱਤੀ ਸੀ, ਜਿਹੜਾ ਉੱਪਰਲਾ ਕਰੂੰਬਲੀ ਵਾਲਾ ਹੁੰਦਾ ਉਹ ਮੈਂ ਉੱਤੋਂ ਭੰਨ ਦਿੱਤਾ ਸੀ। ਜਿੱਦਾਂ ਆਹ ਸਿਰੇ ਵਾਲੀ ਕਰੂੰਬਲੀ, ਆਹ ਸਿਰੇ ਵਾਲੀ ਕਰੂੰਬਲੀ, ਇਹਨੂੰ ਉੱਤੋਂ ਮਰੁੰਡ ਦਿੱਤਾ ਸੀ ਅਤੇ ਇਹਦੇ ਥੱਲੇ ਸ਼ਾਖਾ ਫੁੱਟਣੀਆਂ ਸ਼ੁਰੂ ਹੋ ਗਈਆਂ। ਇਸ ਤਰ੍ਹਾਂ ਕਰਕੇ ਆਪਾਂ ਫਲ ਜਿਹੜਾ ਇਹ ਵੱਧ ਲੈ ਸਕਦੇ ਹਾਂ।
ਤਾਂ ਕਿ ਇਹਨੂੰ ਮੇਰੇ ਵੀਰ ਜਿੰਨੇ ਵੀ ਵੇਖਣਾ, ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਣਾ ਵੀ ਇਹ ਮੇਰਾ ਕੀਤਾ ਹੋਇਆ ਤਜਰਬਾ ਕਿੱਦਾਂ ਦਾ ਲੱਗਾ ਤੁਹਾਨੂੰ ਅਤੇ ਕਿਵੇਂ ਕਿਸਾਨਾਂ ਦੀ ਇਸ ਫਸਲ ਦਾ ਮੁਨਾਫਾ ਵੱਧ ਸਕਦਾ ਅਤੇ ਕਿਵੇਂ ਘਰਾਂ ਦੇ ਵਿੱਚ ਆਪਾਂ ਥੋੜ੍ਹੀ ਜਗ੍ਹਾ ਦੇ ਉੱਤੋਂ ਘਰ ਵਿੱਚ ਹੀ ਸਬਜ਼ੀਆਂ ਪੈਦਾ ਕਰਕੇ ਅਤੇ ਆਪਾਂ ਇਹ ਘਰ ਦੀ ਸਬਜ਼ੀ ਜਿਹੜੀ ਆ ਉਹ ਲੈ ਸਕਦੇ ਹਾਂ। ਬਾਜ਼ਾਰ ਨਾਲੋਂ ਘਰ ਦੀ ਸਬਜ਼ੀ ਜਿਹੜੀ ਉਹ ਵਧੀਆ ਹੁੰਦੀ ਆ। ਅਤੇ ਚਲੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅੱਗੇ ਤਾਂ ਸਾਰਿਆਂ ਤੱਕ ਜਾਣਕਾਰੀ ਪਹੁੰਚ ਸਕੇ। ਇੱਥੇ ਹੀ ਸਮਾਪਤੀ ਕਰਦੇ ਹਾਂ, ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। Lok Awaz Sukhdev Singh.